ਤੁਸੀਂ ਵੇਖਿਆ ਹੋਣਾ ਹੈ, ਬਹੁਤ ਸਾਲ ਪਹਿਲਾਂ ਇੱਕ ਬਾਬਾ, ਇੱਕ ਤਾਂਤਰਿਕ ਜਿਹੜਾ ਸੀਗਾ, ਉਹ ਕੀ ਕਰਦਾ ਸੀਗਾ? ਉਹ ਸ਼ਰਾਬ ਦਾ ਪਾਣੀ ਬਣਾਉਂਦਾ ਸੀ। ਬਹੁਤ ਸਾਰੇ ਲੋਕਾਂ ਨੇ ਜਦੋਂ ਵੀਡੀਓ ਦੇਖੀਆਂ, ਕਿਉਂਕਿ ਚੈਨਲ ਦੇ ਕਰਕੇ ਮੈਂ ਵੀ ਕਾਫੀ ਦੂਰ ਤੱਕ ਲੋਕ ਮੈਨੂੰ ਜਾਣਦੇ ਨੇ, ਉਹਨਾਂ ਨੇ ਮੈਨੂੰ ਵੀਡੀਓ ਭੇਜੀਆਂ, ਕਹਿੰਦੇ ਵੀ ਆਹ ਬਾਬਾ ਜੀ ਹੈਗਾ, ਇਹ ਸ਼ਰਾਬ ਦਾ ਪਾਣੀ ਬਣਾਉਂਦਾ। ਕਿਵੇਂ ਬਣਾਉਂਦਾ, ਤੂੰ ਬਣਾ ਕੇ ਦਿਖਾ। ਤੂੰ ਕਹਿੰਦਾ ਵੀ ਮੇਰੇ ਨਾਲ ਰੱਖ ਕੇ, ਸ਼ਰਾਬ ਪਾ ਕੇ ਉੱਤੇ ਐਂ ਹੱਥ ਰੱਖ ਲੈਂਦਾ ਸੀਗਾ, ਇੱਕ ਉੱਤੇ ਇੱਕ ਥੱਲੇ, ਤੇ ਫਿਰ ਉਸ ਨੂੰ ਉਹ ਇਸ ਤਰ੍ਹਾਂ ਕਰਕੇ ਹਿਲਾਉਣਾ ਸ਼ੁਰੂ ਕਰ ਦਿੰਦਾ ਸੀ। ਲਓ ਜੀ, ਸ਼ਰਾਬ ਦਾ ਪਾਣੀ ਬਣ ਗਿਆ।
ਲਓ ਜੀ, ਤਾੜੀਆਂ ਮਾਰ ਦੋ।